ਮਨ ਜਾ ਉਖੜਿਆ ਪਿਆ ਯਾਰ, ਕਾਫੀ ਦਿਨ ਹੋ ਗਏ। ਇੱਕ ਨਾ ਦਿਮਾਗ ਨੂੰ ਇੱਕ ਗੱਲ ਵੱਢ ਵੱਢ ਕੇ ਖਾਈ ਜਾਂਦੀ ਆ, ਪਤਾ ਨਹੀਂ ਕੀ ਚੱਕਰ ਆ। ਮਨ 'ਚ ਇੱਕੋ ਹੀ ਗੱਲ ਵਾਰੀ-ਵਾਰੀ ਆਈ ਜਾਂਦੀ ਆ ਵੀ ਮੇਰਾ ਮਨ ਕੀਤਾ ਵੀ ਯਾਰ ਅੱਜ ਯਾਰਾਂ ਦੋਸਤਾਂ ਨਾਲ ਮੈਨੂੰ ਇਹ ਸ਼ੇਅਰ ਵੀ ਕਰ ਲੈਣੀ ਚਾਹੀਦੀ ਹੈ। ਜਿਹੜੀ ਗੱਲ ਮੇਰੇ ਮਨ 'ਚ ਆ ਰਹੀ ਸੀ ਵਾਰ-ਵਾਰ, ਮੈਂ ਉਹਦੇ 'ਤੇ ਅਮਲ ਕਰਨਾ ਵੀ ਸਟਾਰਟ ਕੀਤਾ। ਸੱਜਣੋ, ਕੋਈ ਪਤਾ ਨਹੀਂ ਕਿਹਨੇ ਕਦੋਂ ਕਿੱਧਰ ਨੂੰ ਤੁਰ ਜਾਣਾ, ਹਨਾ? ਵੀ ਜਿਹੜਾ ਇੱਕ ਵਾਰੀ ਵਗ ਗਿਆ, ਉਹਨੇ ਮੁੜ ਕੇ ਨਹੀਂ ਆਉਣਾ। ਸੰਸਾਰ ਦੇ ਵਿੱਚ ਜਦੋਂ ਆਪਾਂ ਵਿਚਰਦੇ ਹਾਂ, ਚਾਚੇ ਤਾਇਆਂ ਦੇ ਪੁੱਤਾਂ ਨਾਲ, ਭੂਆ, ਮਾਸੀਆਂ, ਫੁੱਫੜਾਂ, ਕਿਸੇ ਨਾ ਕਿਸੇ ਵਜ੍ਹਾ ਕਰਕੇ ਆਪਾਂ ਨਾਰਾਜ਼ਗੀ ਜਤਾ ਲੈਂਦੇ ਹਾਂ, ਆਪਾਂ ਉਹਨਾਂ ਨੂੰ ਬੁਲਾਉਣਾ ਛੱਡ ਦਿੰਦੇ ਹਾਂ। ਮੈਂ ਯਾਰ ਇੱਕ ਚੀਜ਼ ਦੇਖੀ, ਪਿਛਲੇ ਲਗਭਗ ਮੈਨੂੰ ਮਹੀਨਾ ਹੀ ਹੋ ਗਿਆ ਯਾਰ ਇਹ ਗੱਲ ਨਾਲ ਉਲਝਦੇ ਨੂੰ, ਤੇ ਵੀ ਯਾਰ ਕੁਛ ਨਹੀਂ ਲੈ ਜਾਣਾ। ਜਿਹੜਾ ਬੰਦਾ ਪਿਆ ਹਨਾ ਅਰਥੀ ਤੇ, ਉਦੋਂ ਉਹ ਬੰਦੇ ਵੀ ਆ ਜਾਂਦੇ ਆ ਜਿਹੜੇ ਨੇ ਇੱਕ ਮਤਲਬ ਇੱਟ ਕੁੱਤੇ ਦਾ ਬੈਰ ਹੁੰਦਾ, ਸੁੱਖ ਦੇ ਵਿੱਚ ਨਹੀਂ ਆਉਂਦੇ, ਉਹ ਦੁੱਖ 'ਚ ਜ਼ਰੂਰ ਆਉਂਦੇ ਆ। ਮਤਲਬ ਮੇਰੇ ਕਹਿਣ ਦਾ ਵੀ ਦੁੱਖ ਪਏ ਹੋਏ ਵਿਛੋੜਿਆਂ ਨੂੰ ਇਕੱਠੇ ਕਰ ਦਿੰਦਾ, ਫਿਰ ਉਦੋਂ ਦਾ ਕੋਈ ਫਾਇਦਾ ਨਹੀਂ। ਮੈਂ ਚਾਹੁੰਦਾ ਵੀ ਜਿੰਨੇ ਵੀ ਭਰਾ, ਜਿੰਨੇ ਵੀ ਮੇਰੀਆਂ ਭੈਣਾਂ ਇਹ ਵੀਡੀਓ ਦੇਖ ਰਹੀਆਂ ਨੇ, ਸੁਣ ਰਹੀਆਂ ਨੇ, ਤਾਂ ਇਹ ਵੀਡੀਓ ਜ਼ਰੂਰ ਉਹਨਾਂ ਦੋਸਤਾਂ ਨਾਲ, ਉਹਨਾਂ ਭੈਣਾਂ ਭਰਾਵਾਂ ਨਾਲ, ਉਹਨਾਂ ਰਿਸ਼ਤੇਦਾਰਾਂ ਨਾਲ ਸ਼ੇਅਰ ਕਰਿਓ ਜਿਨ੍ਹਾਂ ਨਾਲ ਤੁਹਾਡੀ ਨਾਰਾਜ਼ਗੀ ਚੱਲਦੀ ਹੈ। ਇੱਕ ਚੀਜ਼ 'ਤੇ ਅੜੇ ਨਾ ਰਹੋ ਵੀ ਉਹ ਨਹੀਂ ਫੋਨ ਕਰਦੇ, ਤੁਸੀਂ ਆਪ ਕਰ ਲਓ ਯਾਰ। ਜੇ ਤੁਹਾਡੇ ਫੋਨ 'ਚ ਨੰਬਰ ਆ, ਤੁਸੀਂ ਆਪ ਕਰ ਲਓ। ਤੁਸੀਂ ਕਿਸੇ ਨੂੰ ਮੈਸੇਜ ਕਰ ਦਿਓ, ਕਿਸੇ ਨੂੰ ਫੋਨ ਕਰਕੇ ਕਹਿ ਦਿਓ ਵੀ ਯਾਰ ਸਾਡਾ ਸਮਝੌਤਾ ਕਰਾ ਦਿਓ, ਸਾਡਾ ਰੌਲਾ ਕੁਛ ਨਹੀਂ ਹੈਗਾ ਯਾਰ। ਰੌਲੇ ਕਾਹਦੇ ਰੌਲੇ ਹੁੰਦੇ ਨੇ? ਜਾਂ ਤਾਂ ਮਾੜੀ ਮੋਟੀ ਵੈਲਿਊਏਬਲ, ਮਤਲਬ ਕਹਿੰਦਾ ਵੀ ਕੋਈ ਇੱਜ਼ਤ ਦਾ ਰੌਲਾ ਹੋ ਗਿਆ ਹਨਾ, ਅਗਲਾ ਕਹਿੰਦਾ ਮੇਰੀ ਇੱਜ਼ਤ ਨਹੀਂ ਕਰੀ ਰਿਸ਼ਤੇਦਾਰੀ 'ਚ ਗਏ ਦੀ, ਜਾਂ ਪੈਸੇ ਟਕੇ ਦਾ ਹੁੰਦਾ। ਨਾ ਇੱਜ਼ਤ ਜਾਣੀ ਆ, ਨਾ ਪੈਸਾ ਟਕਾ ਜਾਣਾ, ਨਾ ਜ਼ਮੀਨਾਂ ਜਾਇਦਾਦਾਂ ਜਾਣੀਆਂ ਨੇ, ਨਾ ਚੌਧਰਾਂ ਜਾਣੀਆਂ ਨੇ। ਤੇ ਜ਼ਿਆਦਾਤਰ ਜਿਹੜਾ ਫਰਕ ਪਿਆ ਹੋਇਆ ਹੁਣ ਪੋਲੀਟੀਕਲ ਤੇ ਘਰ ਦੇ ਵਿੱਚ ਪੈਸੇ ਟਕੇ ਦੀ ਪ੍ਰੋਬਲਮ ਕਰਕੇ, ਇਹਨਾਂ ਚੀਜ਼ਾਂ ਕਰਕੇ ਫਰਕ ਪਿਆ ਹੋਇਆ। ਇਹ ਸਾਰੇ ਫਰਕ ਦੂਰ ਕਰ ਦਿਓ ਯਾਰ, ਆਪਦੇ ਹਿਸਾਬ ਕਿਤਾਬ ਨਿਬੇੜ ਲਓ। ਜੇ ਕਿਸੇ ਦਾ ਸਕੇ ਭਰਾ ਨਾਲ, ਚਾਚੇ ਤਾਏ ਦੇ ਪੁੱਤ ਨਾਲ ਜਾਂ ਆਪਣੇ ਪਾਰਟਨਰ ਇਸ ਗੱਲ ਕਰਕੇ ਰੌਲਾ ਪਿਆ ਵੀ ਮੇਰਾ ਇਹ ਵੀਹ ਹਜ਼ਾਰ ਖਾ ਗਿਆ, ਮੇਰਾ ਇਹ ਪੰਜਾਹ ਹਜ਼ਾਰ ਖਾ ਗਿਆ, ਡਾਂਗੋ ਸੋਟੀ ਹੋਏ ਨੇ, ਕੋਈ ਗੱਲ ਨਹੀਂ ਯਾਰ, ਦਸ ਵੀਹ ਹਜ਼ਾਰ ਰੁਪਏ ਦਾ ਘਾਟਾ ਪਤਾ ਝੱਲ ਲਓ, ਤੁਸੀਂ ਝੱਲ ਲਓ ਜਾਂ ਉਹ ਝੱਲ ਲੇ।
ਇਹਨਾਂ ਗੱਲਾਂ ਤੇ ਅਮਲ ਕਰ ਲਓ ਯਾਰ, ਕੁਛ ਨਹੀਂ ਲੈ ਕੇ ਜਾਣਾ, ਕੁਛ ਨਹੀਂ ਲੈ ਕੇ ਜਾਣਾ। ਮੈਨੂੰ ਘੱਟੋ ਘੱਟ ਇੱਕ ਮਹੀਨਾ ਹੋ ਗਿਆ ਇਸ ਚੀਜ਼ ਨੂੰ, ਮੈਂ ਇਹ ਚੀਜ਼ ਸਟਾਰਟ ਕੀਤੀ ਹੈ। ਮੈਂ ਆਪਣੇ ਉਹ ਕਰੀਬੀ ਦੋਸਤ ਜਿਹੜੇ ਮੇਰੇ ਨਾਲ ਕਿਸੇ ਨਾ ਕਿਸੇ, ਉਹ ਮੇਰੀ ਗਲਤੀ, ਮੈਂ ਤਾਂ ਮੇਰੀ ਗਲਤੀ ਵੀ ਕਹੂੰਗਾ ਨਾ ਵੀ ਚਾਹੇ ਮੇਰੀ ਜਮ੍ਹਾਂ ਨਾ ਹੋਵੇ, ਪਰ ਮੈਂ ਫਿਰ ਵੀ ਮੇਰੀ ਗਲਤੀ ਕਰਕੇ ਮੈਂ ਉਹਨਾਂ ਦੋਸਤਾਂ ਨੂੰ ਫੋਨ ਕੀਤੇ ਨੇ। ਔਰ ਕੁਛ ਕੁ ਦੋਸਤ ਮੇਰੇ ਨਾਲ, ਮੈਨੂੰ ਪਤਾ ਲੱਗ ਜਾਂਦਾ ਨਾ ਬੰਦੇ ਦੇ ਰਵੱਈਏ ਤੋਂ ਵੀ ਮੇਰੇ ਨਾਲ ਬਿਨਾਂ ਵਜ੍ਹਾ ਨਾਰਾਜ਼ ਨੇ, ਮੈਨੂੰ ਵਜ੍ਹਾ ਨਹੀਂ ਪਤਾ ਉਹਨਾਂ ਦੀ, ਮੈਂ ਉਹਨਾਂ ਨੂੰ ਵੀ ਫੋਨ ਕਰ ਰਿਹਾ। ਅਤੇ ਜੇ ਕੋਈ ਮੇਰਾ ਦੋਸਤ ਮੇਰੇ ਬਿਨਾਂ ਪਤੇ ਮੇਰੇ ਨਾਲ ਨਾਰਾਜ਼ ਹੈ ਤਾਂ ਉਹ ਵੀ ਮੈਨੂੰ ਕਾਲ ਕਰਿਓ। ਬਾਕੀ ਮੈਂ ਜਿਨ੍ਹਾਂ ਨਾਲ ਨਾਰਾਜ਼ ਹਾਂ, ਮੈਂ ਸਾਰਿਆਂ ਨੂੰ ਕਾਲ ਕਰ ਰਿਹਾ, ਸਾਰਿਆਂ ਨੂੰ ਮਨਾਉਣ ਦੀ ਕੋਸ਼ਿਸ਼ ਕਰ ਰਿਹਾ, ਅਤੇ ਚਾਹੇ ਮੇਰੀ ਗਲਤੀ ਹੋਵੇ ਨਾ ਹੋਵੇ, ਮੈਂ ਫਿਰ ਵੀ ਉਹਨਾਂ ਨੂੰ ਇਹ ਕਹੂੰਗਾ ਵੀ ਯਾਰ ਸੌਰੀ ਯਾਰ, ਵੀ ਆਪਾਂ ਗੱਲਬਾਤ ਕਰਿਆ ਕਰਾਂਗੇ, ਮਿੱਤਰ ਪਿਆਰੇ ਹਾਂ। ਲੈ ਕੇ ਕੁਛ ਨਹੀਂ ਜਾਣਾ ਸੰਸਾਰ ਦੇ ਵਿੱਚੋਂ, ਮੇਲ ਮਿਲਾਪ ਪਿਆਰ ਬਸ ਆਹੀ ਹੈ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਇਹ ਮੇਰੇ ਦਿਲ ਦਾ ਦਿਲ ਦੇ ਜਜ਼ਬਾਤ ਸੀਗੇ ਜਿਹੜੇ ਨਾਲ ਮਹੀਨਾ ਹੋ ਗਿਆ ਮੈਨੂੰ ਖੁਰਚਦੇ ਨੂੰ, ਤਾਂ ਕਰਕੇ ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕੀਤੇ ਆ। ਸਤਿ ਸ਼੍ਰੀ ਅਕਾਲ।